ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ The Punjab Live. ਅੱਜ ਦਾ ਆਪਣਾ ਗੁਰਬਾਣੀ ਕਥਾ ਵਿਚਾਰ ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖੋ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ। ਫਿਰ ਆਓ ਅੱਜ ਦੇ ਇਸ ਕਥਾ ਵਿਚਾਰ ਵਿਸ਼ੇ ਦੀ ਸਾਂਝ ਪਾਉਂਦੇ ਹਾਂ। ਇੱਕ ਵਾਰ ਇੱਕ ਬੁੱਢੇ ਸੰਤ ਫਕੀਰ ਸਨ, ਬੜੇ ਜ਼ਿਆਦੇ ਬਜ਼ੁਰਗ ਸਨ। ਉਹ ਕਿਤੋਂ ਰਸਤੇ ਤੋਂ ਜਾ ਰਹੇ ਸਨ। ਜਦੋਂ ਗਏ ਤਾਂ ਉਸ ਨਗਰ ਦੇ ਵਿੱਚ ਵੜਦੇ ਸਾਰ ਇੱਕ ਮਹਿਲਨੁਮਾ ਹਵੇਲੀ ਆਈ। ਜਾ ਕੇ ਬੂਹਾ ਖੜਕਾਇਆ। ਅੰਦਰੋਂ ਇੱਕ ਸੋਹਣੀ ਪੋਸ਼ਾਕ ਪਾ ਕੇ ਇੱਕ ਸੇਠ ਬਾਹਰ ਆਇਆ। ਉਹਨੇ ਕਿਹਾ, ਦੱਸੋ ਕਿਵੇਂ ਆਉਣੇ ਹੋਏ? ਉਹ ਬਜ਼ੁਰਗ ਨੇ ਕਿਹਾ ਕਿ ਮੈਂ ਨਾ ਭੁੱਖਾ ਵਾਂ ਤੇ ਦੋ ਪ੍ਰਸ਼ਾਦਿਆਂ ਦੀ ਆਸ ਲੈ ਕੇ ਤੇਰੇ ਦਰ ਤੇ ਆਇਆ ਵਾਂ। ਅੱਗੋਂ ਸੇਠ ਕਹਿੰਦਾ, ਤੇਰੇ ਵਰਗੇ ਸਵੇਰ ਨਹੀਂ ਹੋਣ ਦਿੰਦੇ ਤੇ ਬੂਹਾ ਮੱਲ ਲੈਂਦੇ ਨੇ, ਤੁਹਾਡੇ ਵਰਗਿਆਂ ਲਈ ਪਕਵਾਨ ਬਣਾ ਕੇ ਰੱਖੇ ਨੇ, ਉਹ ਸਾਹਮਣੇ ਡੰਡੀ ਦਿਖਦੀ ਏ ਤੇ ਚਲਾ ਜਾ। ਉਹਨੇ ਕਿਹਾ ਕਿ ਦਰ ਤੇ ਆਏ ਨੂੰ ਖਾਲੀ ਨਹੀਂ ਭੇਜੀਦਾ, ਮੈਂ ਤਾਂ ਖੁਦ ਤੇਰੇ ਤੋਂ ਮੰਗ ਰਿਹਾ, ਦੋ ਪ੍ਰਸ਼ਾਦੇ ਮੰਗੇ ਨੇ ਤੇ ਤੂੰ ਫਿਰ ਵੀ ਮੰਦੇ ਬੋਲ ਬੋਲ ਰਿਹਾ। ਦਰ ਤੋਂ ਆਏ ਨੂੰ ਖਾਲੀ ਨਹੀਂ ਭੇਜੀਦਾ ਤੇ ਕਦੇ ਵੀ ਕਿਸੇ ਨੂੰ ਮਾੜਾ ਨਹੀਂ ਬੋਲੀਦਾ। ਕਿਸੇ ਦਾ ਦਿਲ ਦੁਖਾਏਗਾ, ਪਰਮਾਤਮਾ ਨੂੰ ਸਭ ਤੋਂ ਬੁਰਾ ਲੱਗਦਾ। ਜਦੋਂ ਇਹ ਗੱਲ ਬੋਲੀ ਤੇ ਉਹ ਕਹਿਣ ਲੱਗਾ, ਗਿਆਨ ਸੇਠ ਕਹਿੰਦਾ ਗਿਆਨ ਕਿਤੇ ਹੋਰ ਜਾ ਕੇ ਵੰਡੀਂ, ਤੇ ਫਕੀਰ ਨੂੰ ਬੜੀ ਜ਼ੋਰ ਕੀ ਧੱਕਾ ਦੇਤਾ। ਫਕੀਰ ਜ਼ਮੀਨ ਤੇ ਡਿੱਗ ਗਿਆ। ਫਕੀਰ ਉੱਠੇ, ਉਹ ਸੰਤ ਫਕੀਰ ਜਿਹੜੇ ਸਨ ਉਹਨਾਂ ਕੱਪੜੇ ਝਾੜੇ ਤੇ ਕਹਿੰਦੇ ਪਰਮਾਤਮਾ ਤੇਰਾ ਭਲਾ ਕਰੇ। ਇੰਨਾ ਕਹਿ ਕੇ ਅੱਗੇ ਚਲੇ ਗਏ। ਹੁਣ ਅੱਗੇ ਗਏ ਤੇ ਇੱਕ ਨਾ ਟੁੱਟੀ ਜਿਹੀ ਛੰਨ ਸੀ, ਚਾਰ ਦੀਵਾਰੀ ਵੀ ਟੁੱਟੀ ਪਈ ਸੀ। ਉਹਦਾ ਜਾ ਕੇ ਤੇ ਬੂਹਾ ਖੜਕਾਇਆ, ਅਲਖ ਜਗਾਈ। ਜਾ ਕੇ ਕਿਹਾ ਵੀ ਦੋ ਪ੍ਰਸ਼ਾਦਿਆਂ ਦੀ ਆਸ ਆ। ਅੰਦਰੋਂ ਨਾ ਇੱਕ ਜਿਹੜਾ ਸੀ ਮਨੁੱਖ ਬਾਹਰ ਆਇਆ, ਤਨ ਤੇ ਵਸਤਰ ਵੀ ਪੂਰੇ ਨਹੀਂ ਸਨ, ਪਰ ਆ ਕੇ ਨਾ ਉਹਨੇ ਕਿਹਾ, ਜੀ ਜ਼ਰੂਰ, ਮੈਂ ਕੌਣ ਹੁੰਨਾ ਤੁਹਾਨੂੰ ਪ੍ਰਸ਼ਾਦਾ ਛਕਾਉਣ ਵਾਲਾ, ਉਹ ਤਾਂ ਪਰਮਾਤਮਾ ਜੇ ਦਵੇ ਤਾਂ ਸਭ ਨੂੰ ਵੀ ਵੰਡ ਕੇ ਖਾਣ ਦਾ ਹੁਕਮ ਆ, ਪਰ ਮੇਰੇ ਕੋਲ ਤਾਂ ਰੁੱਖਾ ਮਿੱਸਾ, ਜੇ ਤੁਸੀਂ ਚਾਹੋ ਤਾਂ ਰੁੱਖਾ ਮਿੱਸਾ ਖਵਾ ਸਕਦਾ। ਸੰਤ ਫਕੀਰ ਕਹਿੰਦੇ, ਕੋਈ ਨਾ, ਜੋ ਤੇਰੇ ਕੋਲ ਹੈ ਤੂੰ ਉਹੀ ਦੇ ਦੇ। ਉਹ ਸੰਤ ਫਕੀਰ ਜੀ ਨੂੰ ਅੰਦਰ ਲੈ ਕੇ ਗਿਆ। ਉਹਦੇ ਕੋਲ ਨਾ ਇੱਕ ਦਰੀ ਸੀ, ਉਹਨੇ ਉਹ ਵਿਛਾਈ ਤੇ ਸੰਤ ਫਕੀਰ ਜੀ ਨੂੰ ਉੱਤੇ ਬਿਠਾ ਦਿੱਤਾ। ਚੁੱਲ੍ਹੇ ਦੇ ਪਾਸੇ ਤੋਂ ਪਤੀ ਪਤਨੀ ਨੇ ਦੋ ਰੋਟੀਆਂ ਸਨ, ਸੁੱਕੀਆਂ ਸਨ, ਤੇ ਨਾਲ ਲੂਣ ਰੱਖ ਕੇ ਤੇ ਸੰਤ ਫਕੀਰ ਜੀ ਨੂੰ ਦੇ ਦਿੱਤਾ। ਸੰਤ ਫਕੀਰ ਜੀ ਬੈਠ ਕੇ ਆਰਾਮ ਨਾਲ ਖਾਣ ਲੱਗੇ। ਸੰਤ ਫਕੀਰ ਜੀ ਨੇ ਖਾ ਕੇ ਤੇ ਉਹਨੂੰ ਕਿਹਾ ਵੀ ਭਗਤਾ, ਵੀ ਮੈਂ ਦੇਖਿਆ ਤੁਹਾਡੇ ਕੋਲ ਦੋ ਹੀ ਰੋਟੀਆਂ ਸਨ, ਤੁਸੀਂ ਦੋਵੇਂ ਮੈਨੂੰ ਦੇ ਦਿੱਤੀਆਂ ਨੇ ਤੇ ਤੁਸੀਂ ਆਪ ਕੀ ਖਾਓਗੇ?
ਉਹਨਾਂ ਕਿਹਾ, ਜੀ ਕੋਈ ਨਾ, ਇਹ ਦੋ ਸਨ, ਅੱਜ ਐਵੇਂ ਸਮਝਾਂਗੇ ਵੀ ਪਰਮਾਤਮਾ ਰੂਪ ਆਪ ਖਾਣ ਆਏ ਸਨ ਤੇ ਉਹਨਾਂ ਖਾ ਲਈ, ਅਸੀਂ ਫੇਰ ਖਾ ਲਾਂਗੇ। ਇੰਨਾ ਕਹਿ ਕੇ ਸੰਤ ਫਕੀਰ ਜੀ ਉਹ ਸੁਣ ਕੇ ਨਾ ਬੜਾ ਖੁਸ਼ ਹੋਏ। ਸੰਤ ਫਕੀਰ ਕਹਿੰਦੇ ਵੀ ਦੇਖ, ਮੈਂ ਬੜਾ ਜ਼ਿਆਦਾ ਖੁਸ਼ ਹੋਇਆ, ਤੂੰ ਮੇਰੀ ਸੇਵਾ ਕੀਤੀ, ਇਸ ਸੇਵਾ ਦਾ ਹਮੇਸ਼ਾ ਮੇਵਾ ਮਿਲਦਾ ਹੁੰਦਾ। ਮੰਗ, ਤੂੰ ਕੀ ਮੰਗਣਾ ਚਾਹੁੰਦਾ, ਅੱਜ ਤੂੰ ਜੋ ਮੰਗੇਗਾ ਮੈਂ ਤੈਨੂੰ ਉਹੀ ਦੇਵਾਂਗਾ। ਸੰਤ ਫਕੀਰ ਜੀ ਨੇ ਜਦੋਂ ਇਹ ਗੱਲ ਕਹੀ ਨਾ, ਤਾਂ ਉਹ ਅੱਗੋਂ ਕਹਿਣ ਲੱਗਾ, ਜੀ ਮੈਨੂੰ ਕੁਝ ਨਹੀਂ ਚਾਹੀਦਾ, ਸਭ ਕੁਝ ਤਾਂ ਪਰਮਾਤਮਾ ਨੇ ਦਿੱਤਾ। ਉਹ ਐਵੇਂ ਜਦੋਂ ਕਿਹਾ, ਸੰਤ ਫਕੀਰ ਬੜੇ ਜ਼ਿਆਦਾ ਖੁਸ਼ ਹੋਏ। ਸੰਤ ਫਕੀਰ ਜੀ ਨੇ ਦੂਜੀ ਵਾਰ ਫੇਰ ਕਿਹਾ, ਭਗਤਾ ਨਹੀਂ, ਮੈਂ ਤੇਰੀ ਸੇਵਾ ਭਾਵਨਾ ਤੋਂ ਬੜਾ ਜ਼ਿਆਦਾ ਖੁਸ਼ ਹੋਇਆ, ਤੂੰ ਮੰਗ, ਤੂੰ ਜੋ ਮੰਗੇਗਾ ਮੈਂ ਤੈਨੂੰ ਉਹੀ ਦੇਵਾਂਗਾ, ਤੇਰੇ ਦਿਲ 'ਚ ਜੋ ਵੀ ਭਾਵਨਾ ਹੈ ਤੂੰ ਉਹ ਮੰਗ ਲੈ। ਅੱਗੋਂ ਉਸ ਮਨੁੱਖ ਨੇ ਦੂਜੀ ਵਾਰ ਵੀ ਇਹੀ ਜਵਾਬ ਦਿੱਤਾ, ਨਹੀਂ ਸੰਤ ਫਕੀਰ ਜੀ, ਮੈਂ ਤਾਂ ਆਪਣੀ ਖੁਸ਼ੀ ਭਾਵਨਾ ਨਾਲ ਤੁਹਾਨੂੰ ਪ੍ਰਸ਼ਾਦਾ ਛਕਾਇਆ, ਜੋ ਹੈ ਪਰਮਾਤਮਾ ਨੇ ਬੜਾ ਸੋਹਣਾ ਦਿੱਤਾ। ਸੰਤ ਫਕੀਰ ਬੜੇ ਖੁਸ਼ ਹੋਏ, ਕਹਿਣ ਲੱਗੇ, ਇੱਕ ਉਹ ਮਨੁੱਖ ਹੈ ਜਿਹਦੇ ਕੋਲ ਮਹਿਲ ਮਹਿਲ ਮੁਨਾਰੇ ਨੇ, ਉਹਨੂੰ ਤਾਂ ਇੰਨਾ ਵੀ ਨਹੀਂ ਪਤਾ ਵੀ ਉਹਦੇ ਕੋਲ ਕਿੰਨੇ ਪੈਸੇ ਟਕੇ ਨੇ, ਤੇ ਉਹਨੇ ਦਰ ਤੋਂ ਧੱਕਾ ਮਾਰ ਦਿੱਤਾ, ਉਹਨੇ ਖਾਲੀ ਮੋੜ ਦਿੱਤਾ। ਤੇਰੇ ਕੋਲ ਕੁਝ ਵੀ ਨਹੀਂ, ਤੇਰੇ ਘਰ ਦੇ ਹਾਲਾਤ ਦੱਸਦੇ ਪਏ ਨੇ ਤੇਰੇ ਕੋਲ ਅੰਤਾਂ ਦੀ ਗਰੀਬੀ ਹੈ, ਪਰ ਫਿਰ ਵੀ ਤੂੰ ਇੰਨਾ ਸਬਰ ਤੇ ਸੰਤੋਖ ਪਰਮਾਤਮਾ ਨੇ ਬਖਸ਼ਿਆ ਹੋਇਆ। ਨਹੀਂ ਭਗਤਾ, ਤੂੰ ਮੰਗ। ਜਦੋਂ ਤੀਜੀ ਵਾਰ ਬੜੇ ਪਿਆਰ ਨਾਲ ਕਿਹਾ ਨਾ, ਤਾਂ ਅੱਗੋਂ ਉਹਨੇ ਹੱਸ ਕੇ ਫਿਰ ਸਿਰ ਝੁਕਾ ਕੇ ਤੇ ਕਹਿ ਦਿੱਤਾ, ਜੀ ਮੈਂ ਪ੍ਰਸ਼ਾਦਾ ਪੂਰੀ ਭਾਵਨਾ ਨਾਲ ਛਕਾਇਆ, ਮੈਨੂੰ ਕੁਝ ਨਹੀਂ ਚਾਹੀਦਾ। ਇਹ ਸੁਣ ਕੇ ਸੰਤ ਫਕੀਰ ਤਾਂ ਜਿਵੇਂ ਬੜੇ ਜ਼ਿਆਦਾ ਪ੍ਰਸੰਨ ਹੋ ਗਏ ਹੋਣ ਕਿ ਕੋਈ ਅੱਜ ਦੇ ਸਮੇਂ ਵੀ ਪਰਮਾਤਮਾ ਦਾ ਐਸਾ ਭਗਤ ਹੈ ਵੀ ਜਿਸ ਨੂੰ ਸਬਰ ਸੰਤੋਖ ਦੀ ਦਾਤ ਇੰਨੀ ਜ਼ਿਆਦਾ ਮਿਲੀ ਹੋਈ ਹੈ। ਉਹ ਬੜੇ ਜ਼ਿਆਦਾ ਖੁਸ਼ ਹੋ ਗਏ, ਕਹਿੰਦੇ, ਭਗਤਾ ਤੂੰ ਤੇ ਕੁਝ ਨਹੀਂ ਮੰਗਣਾ, ਪਰ ਹਾਂ ਮੈਂ ਤੈਨੂੰ ਜ਼ਰੂਰ ਦੇ ਕੇ ਜਾਵਾਂਗਾ। ਜਦੋਂ ਮੈਂ ਚਲਾ ਜਾਵਾਂ ਤੇ ਦਰੀ ਚੁੱਕੀ ਤੇ ਦਰੀ ਤੈਨੂੰ ਆਪੇ ਹੀ ਤੇਰੀ ਗਰੀਬੀ ਦੂਰ ਕਰ ਦੇਗੀ। ਇੰਨਾ ਕਹਿ ਕੇ ਸੰਤ ਫਕੀਰ ਨਾਲ ਕਹਿੰਦੇ ਵੀ ਤੇਰੇ ਦਰ ਤੋਂ ਕੋਈ ਖਾਲੀ ਨਾ ਜਾਵੇ, ਜਿਸ ਦਰ ਤੋਂ ਕੋਈ ਖਾਲੀ ਨਹੀਂ ਨਾ ਜਾਂਦਾ ਉੱਥੇ ਪਰਮਾਤਮਾ ਫਿਰ ਕਦੀ ਨਾਰਾਜ਼ ਨਹੀਂ ਹੁੰਦਾ, ਨਾ ਗਰੀਬੀ, ਨਾ ਰੋਗ, ਨਾ ਸੋਗ, ਨਾ ਦੁੱਖ ਉੱਥੇ ਕਦੀ ਨਹੀਂ ਆਉਂਦੇ। ਇੰਨਾ ਕਹਿ ਕੇ ਉੱਥੋਂ ਚਲੇ ਗਏ। ਹੁਣ ਉਹ ਸੋਚਦਾ ਹੈ ਵੀ ਇਹ ਸੰਤ ਫਕੀਰ ਜਿਨ੍ਹਾਂ ਦੇ ਤਨ ਤੇ ਆਪ ਪੂਰੇ ਵਸਤਰ ਨਹੀਂ ਸਨ ਹੈਗੇ, ਤੇ ਇਹ ਕਹਿ ਗਏ ਨੇ ਮੇਰੀ ਗਰੀਬੀ ਦੂਰ ਕਰਨਗੇ, ਇਹ ਨਾ ਰੋਟੀ ਪ੍ਰਸ਼ਾਦਾ ਛਕਣਾ ਸੀ ਤਾਂ ਕਹਿ ਕੇ ਚਲੇ ਗਏ। ਫਿਰ ਮਨ ਚ ਆਇਆ, ਉਹ ਮਨਾ ਕਿਸੇ ਬਾਰੇ ਐਵੇਂ ਨਹੀਂ ਸੋਚੀਦਾ, ਚੱਲ ਜੋ ਕਿਹਾ ਉਹ ਕਰਕੇ ਦੇਖ ਲਈਏ। ਉਹਨੇ ਨਾ ਦੋ ਆਪਣੇ ਨਾਲ ਦੇ ਗਵਾਂਢੀ ਤੋਂ ਕਹੀ ਮੰਗੀ ਤੇ ਲਿਆ ਕੇ ਨਾ ਉਹ ਦਰੀ ਚੁੱਕੀ, ਬੜੀ ਜ਼ੋਰ ਕੀ ਇੱਕ ਟੱਪਾ ਮਾਰਿਆ ਤੇ ਉਹ ਸਿਰਫ ਮਿੱਟੀ ਦਾ ਰੁੱਗ ਸੀ। ਕਹਿੰਦਾ, ਮੈਨੂੰ ਲੱਗਦਾ ਐਵੇਂ ਬੋਲ ਗਏ ਨੇ। ਫਿਰ ਦੂਜਾ ਟੱਪਾ ਮਾਰਿਆ, ਜਦੋਂ ਦੂਜਾ ਟੱਪਾ ਮਾਰਿਆ ਉਹ ਵੀ ਐਵੇਂ ਲੰਘਾ। ਕਹਿੰਦਾ, ਮੈਨੂੰ ਲੱਗਦਾ ਸੰਤ ਫਕੀਰ ਨਾਲ ਪ੍ਰਸ਼ਾਦਾ ਖਾਣਾ ਸੀ ਤੇ ਐਵੇਂ ਬੋਲ ਕੇ ਚਲੇ ਗਏ।
ਉਹਦੀ ਪਤਨੀ ਕਹਿੰਦੀ, ਕੋਈ ਨਾ, ਤੀਜਾ ਟੱਪਾ ਵੀ ਮਾਰ ਕੇ ਵੇਖ ਲਓ। ਜਦੋਂ ਤੀਜਾ ਟੱਪਾ ਮਾਰਿਆ ਤੇ ਕਿਸੇ ਚੀਜ਼ ਦੇ ਨਾਲ ਬੜੀ ਜ਼ੋਰ ਕੀ ਜਾ ਕੇ ਉਹ ਕਹੀ ਟਕਰਾਈ। ਉਹਨਾਂ ਥੋੜ੍ਹਾ ਜਿਹਾ ਖੋਦਿਆ, ਇੱਕ ਗਾਗਰ ਭਰੀ ਸੋਨੇ ਹੀਰੇ ਜਵਾਹਰਾਤ ਦੀ ਲੱਭੀ। ਉਹਨੇ ਕੱਢ ਕੇ ਤੇ ਉਸ ਸੰਤ ਫਕੀਰ ਜੀ ਦਾ ਜਿਹੜਾ ਸ਼ੁਕਰਾਨਾ ਕੀਤਾ। ਪਰ ਸੰਤ ਫਕੀਰ ਹੁਣ ਉਸ ਸਮੇਂ ਉਹਨੂੰ ਕਿਤੇ ਨਾ ਲੱਭੇ। ਹੁਣ ਨਾ ਉਸ ਦੇ ਨਾਲ ਉਹਨੇ ਘਰ ਆਪਣਾ ਸੋਹਣਾ ਬਣਾਇਆ, ਆਪਣੇ ਆਸ-ਪਾਸ ਉਹਨੇ ਵਪਾਰ ਸ਼ੁਰੂ ਕੀਤਾ, ਪਰ ਹਰ ਇੱਕ ਦੀ ਮਦਦ ਕਰਦਾ, ਉਹਦੇ ਦਰ ਤੋਂ ਕੋਈ ਖਾਲੀ ਨਾ ਜਾਂਦਾ। ਉਹਨੂੰ ਇਹ ਸੀ ਵੀ ਇਹ ਸਾਰਾ ਕੁਝ ਦੋ ਪ੍ਰਸ਼ਾਦਿਆਂ ਕਰਕੇ ਹੋਇਆ। ਉਹ ਦੋ ਪ੍ਰਸ਼ਾਦੇ ਰੋਜ਼ ਜਿਹੜੇ ਸੀ ਉਹ ਅੱਡ ਤੋਂ ਕੱਢ ਕੇ ਚਿੜੀ ਜਨੌਰਾਂ ਨੂੰ ਪਾ ਦਿੰਦਾ ਜਾਂ ਰਾਹਗੀਰ ਮੁਸਾਫਰਾਂ ਨੂੰ ਦਿੰਦਾ। ਇਸ ਤਰ੍ਹਾਂ ਉਹਨੇ ਉਹ ਦੋ ਪ੍ਰਸ਼ਾਦੇ ਨਾਲ ਨਿਯਮਿਤ ਧਾਰ ਲਿਆ। ਦੂਜੇ ਪਾਸੇ ਉਹ ਜਿਹੜਾ ਅਮੀਰ ਸੇਠ ਸੀ, ਹੌਲੀ ਹੌਲੀ ਵਪਾਰ 'ਚ ਘਾਟਾ ਪੈਣ ਲੱਗਾ। ਇੱਥੋਂ ਤੱਕ ਕਿ ਜਿਹੜੇ ਕੋਲ ਉਹਦੇ ਪੈਸਾ ਟਕਾ ਸੀ ਉਹ ਵੀ ਕਰਜ਼ ਰੂਪ 'ਚ ਚਲਾ ਗਿਆ। ਇੱਕ ਸਾਲ ਦੇ ਅੰਦਰ ਅੰਦਰ ਘਰ ਦੇ ਹਾਲਾਤ ਬੜੇ ਮਾੜੇ ਹੋ ਗਏ। ਹੁਣ ਨਾ ਇੱਕ ਦਿਨ ਇਹ ਟੁੱਟੀ ਛੰਨ ਵਾਲੇ ਦੇ ਘਰ ਦੇ ਕੋਲੋਂ ਲੰਘਦਾ ਤੇ ਮਹਿਲਨੁਮਾ ਘਰ ਬੜਾ ਕੁਝ ਹੁੰਦਾ। ਉਹਨੂੰ ਪੁੱਛਦਾ ਵੀ ਭਰਾਵਾ, ਤੇਰੀ ਬੜੀ ਕਿਸਮਤ ਜਾਗੀ ਏ। ਉਹਨੇ ਕਿਹਾ ਵੀ ਮੇਰੀ ਕਿਸਮਤ ਕੀ ਜਾਗਣੀ ਸੀ, ਅੱਜ ਸੱਜ ਤੋਂ ਸਾਲ ਪਹਿਲਾਂ ਸੰਤ ਫਕੀਰ ਆਏ ਸਨ, ਅਲਖ ਜਗਾਉਂਦੇ ਕਹਿੰਦੇ ਵੀ ਦੋ ਪ੍ਰਸ਼ਾਦਿਆਂ ਦੀ ਆਸ ਆ। ਆ ਕੇ ਬੂਹੇ ਦੇ ਅੱਗੇ ਉਹਨਾਂ ਕਿਹਾ ਵੀ ਦੋ ਪ੍ਰਸ਼ਾਦਿਆਂ ਦੀ ਆਸ ਲੈ ਕੇ ਆਇਆ ਵਾਂ। ਉਹਨਾਂ ਨੂੰ ਮੈਂ ਦੋ ਪ੍ਰਸ਼ਾਦੇ ਰੁੱਖੇ ਮਿੱਸੇ ਪਏ ਸਨ, ਉਹਨਾਂ ਮੈਂ ਉਹਨਾਂ ਨੂੰ ਦੇ ਦਿੱਤੇ ਤੇ ਉਹ ਜਿਹੜੇ ਪ੍ਰਸ਼ਾਦੇ ਦਿੱਤੇ ਉਹਦੇ ਬਦਲੇ ਉਹ ਇੰਨੀ ਧਨ ਸੰਪਦਾ ਦੇ ਗਏ ਨੇ। ਉਹ ਸੋਚਣ ਲੱਗਾ ਵੀ ਇੱਕ ਸਾਲ ਹੋ ਗਿਆ ਵੀ ਮੇਰੇ ਘਰ ਵੀ ਦੁੱਖ ਤੇ ਗਰੀਬੀ ਹੋਈ ਏ ਤੇ ਸਾਰਾ ਕੁਝ ਮੈਨੂੰ ਲੱਗਦਾ ਤਾਂ ਹੀ ਹੋਇਆ ਵੀ ਜਿਹੜਾ ਮੇਰੇ ਘਰ ਉਦੋਂ ਆਏ ਤੇ ਮੈਂ ਧੱਕਾ ਮਾਰ ਕੇ ਤੇ ਮਾੜੇ ਸ਼ਬਦ ਬੋਲ ਕੇ ਉਹਨਾਂ ਨੂੰ ਭੇਜ ਦਿੱਤਾ। ਉਹਨਾਂ ਤੇ ਕਿਹਾ ਵੀ ਸੀ ਵੀ ਮਾੜੇ ਸ਼ਬਦ ਨਾ ਬੋਲ, ਪਰਮਾਤਮਾ ਦੁਖੀ ਹੁੰਦੇ ਨੇ ਤੇ ਜਦੋਂ ਪਰਮਾਤਮਾ ਦੁਖੀ ਹੋ ਗਏ ਤੇ ਸਮਝੋ ਤੇਰੇ ਘਰ ਵੱਲੋਂ ਨਾਰਾਜ਼ ਹੋ ਗਏ। ਉਹਨੇ ਕਿਹਾ ਵੀ ਸਾਰਾ ਕੁਝ ਉਹ ਸੰਤ ਫਕੀਰ ਜੀ ਨੇ ਕੀਤਾ। ਹੁਣ ਨਾ ਪਾਗਲਾਂ ਤਰ੍ਹਾਂ ਉਹਨਾਂ ਨੂੰ ਲੱਭਣ ਲੱਗਾ। ਲਗਭਗ ਛੇ ਮਹੀਨੇ ਉਹਨਾਂ ਨੂੰ ਵੱਖ-ਵੱਖ ਜੰਗਲਾਂ, ਪਿੰਡਾਂ, ਨਗਰਾਂ ਦੇ ਵਿੱਚ ਲੱਭਦਾ ਰਿਹਾ। ਇੱਕ ਨਾ ਨਗਰ ਤੋਂ ਬਾਹਰ ਇੱਕ ਛੋਟਾ ਜਿਹਾ ਰੁੱਖ ਸੀ ਤੇ ਉਹ ਥੱਲੇ ਝੌਂਪੜੀ, ਉੱਥੇ ਉਹ ਸੰਤ ਫਕੀਰ ਦਿਸੇ। ਜਾ ਕੇ ਨਮਸਕਾਰ ਕੀਤੀ ਤੇ ਰੋਣ ਲੱਗ ਗਿਆ। ਕਹਿੰਦੇ, ਸੰਤ ਫਕੀਰ ਜੀ, ਤੁਸੀਂ ਇਹ ਮੇਰੇ ਨਾਲ ਕੀ ਕੀਤਾ? ਸੰਤ ਫਕੀਰ ਕਹਿੰਦੇ, ਭਲੇ ਪੁਰਖਾ, ਤੂੰ ਕੌਣ ਹੈ? ਮੈਂ ਨਹੀਂ ਤੈਨੂੰ ਪਹਿਚਾਣਿਆ। ਕਹਿੰਦੇ, ਤੁਸੀਂ ਮੇਰੇ ਘਰ ਪ੍ਰਸ਼ਾਦਾ ਲੈਣ ਆਏ ਸੀ ਤੇ ਮੈਂ ਮੰਦੇ ਸ਼ਬਦ ਬੋਲ ਧੱਕਾ ਮਾਰ ਦਿੱਤਾ ਸੀ। ਸੰਤ ਫਕੀਰ ਕਹਿੰਦੇ ਵੀ ਮੈਂ ਤਾਂ ਉਸ ਚੀਜ਼ ਨੂੰ ਉਦੋਂ ਹੀ ਭੁੱਲ ਗਿਆ ਸੀ। ਉਹਨੇ ਕਿਹਾ, ਜੀ ਪਰ ਉਹ ਚੀਜ਼ ਨੇ ਮੈਨੂੰ ਮਹਿਲਾਂ ਤੋਂ ਕੱਖਾਂ ਦੀ ਕੁੱਲੀ ਤੇ ਲਿਆ ਦਿੱਤਾ, ਤੁਸੀਂ ਉਹ ਸਭ ਕੁਝ ਵਾਪਸ ਕਰ ਦਿਓ। ਸੰਤ ਫਕੀਰ ਉਹਦੇ ਵੱਲ ਜਦੋਂ ਦੇਖਦੇ ਨੇ ਤੇ ਉਹਨੂੰ ਕਹਿੰਦੇ, ਠੀਕ ਹੈ, ਤੈਨੂੰ ਸਭ ਕੁਝ ਵਾਪਸ ਮਿਲ ਜੇਗਾ, ਪਰ ਇੱਕ ਗੱਲ ਹਮੇਸ਼ਾ ਯਾਦ ਰੱਖੀਂ, ਤੇਰੇ ਦਰ ਤੋਂ ਕੋਈ ਖਾਲੀ ਨਾ ਜਾਵੇ ਤੇ ਜਦੋਂ ਵੀ ਕੋਈ ਤੇਰੇ ਕੋਲ ਆਵੇ ਕਦੀ ਮੱਥੇ ਵੱਟ ਨਾ ਪਾਵੀਂ। ਉਹਨੇ ਕਿਹਾ, ਜੀ ਠੀਕ ਹੈ। ਉਹਨਾਂ ਕਿਹਾ, ਜਾ, ਜਿਸ ਕੁੱਲੀ 'ਚ ਰਹਿਣਾ ਉੱਥੇ ਤਿੰਨ ਟੱਪੇ ਮਾਰੀਂ, ਪਰਮਾਤਮਾ ਤੇਰੀ ਗਰੀਬੀ ਦੂਰ ਕਰ ਦੇਣਗੇ। ਘਰ ਆਇਆ, ਉਹਨੇ ਉਵੇਂ ਹੀ ਆਪਣੀ ਛੰਨ 'ਚ ਤਿੰਨ ਟੱਪੇ ਮਾਰੇ ਤੇ ਕਹਿੰਦੇ ਉਹਨੂੰ ਵੀ ਹੀਰੇ ਜਵਾਹਰਾਤ ਮਿਲੇ। ਉਸ ਤੋਂ ਬਾਅਦ ਉਹਨੇ ਨਾ ਕਦੀ ਕਿਸੇ ਨੂੰ ਮਾੜੇ ਸ਼ਬਦ ਬੋਲੇ ਤੇ ਨਾ ਹੀ ਕਈ ਦਰ ਤੋਂ ਖਾਲੀ ਗਿਆ।
ਉਹਦੇ ਤੋਂ ਬਾਅਦ ਸੰਗਤ ਜੀ ਦੋ ਉਸ ਪੂਰੇ ਨਗਰ ਦੇ ਵਿੱਚ ਹਰ ਕੋਈ ਦਾਨ ਪੁੰਨ ਕਰਨ ਲੱਗਾ। ਹੁਣ ਉਹ ਸਮਝ ਗਏ ਸਨ ਵੀ ਜਦੋਂ ਆਪਾਂ ਕਿਸੇ ਦਾ ਦਿਲ ਦੁਖਾਉਂਦੇ ਹਾਂ ਨਾ, ਤਾਂ ਪਰਮਾਤਮਾ ਆਪਣੇ ਨਾਲ ਬੜਾ ਜ਼ਿਆਦਾ ਨਾਰਾਜ਼ ਹੋ ਜਾਂਦੇ ਨੇ। ਪਰਮਾਤਮਾ ਫਿਰ ਆਪਾਂ ਨੂੰ ਕਦੇ ਵੀ ਜਿਹੜਾ ਉਹ ਸੁੱਖ ਨਹੀਂ ਦਿੰਦੇ ਹੈਗੇ। ਤੇ ਜਿਸ ਘਰੋਂ ਦਾਨ ਪੁੰਨ ਹੁੰਦਾ, ਜਿਸ ਘਰੋਂ ਕੋਈ ਖਾਲੀ ਨਹੀਂ ਨਾ ਜਾਂਦਾ, ਉੱਥੇ ਹਮੇਸ਼ਾ ਬਰਕਤ ਵਾਸ ਕਰਦੀ। ਇਸ ਲਈ ਸੰਗਤ ਜੀ ਹਮੇਸ਼ਾ ਦਾਨ ਪੁੰਨ ਕਰੋ, ਪਰਮਾਤਮਾ ਤੁਹਾਨੂੰ ਰੰਗ ਭਾਗ ਲਾ ਦੇਣਗੇ। ਭਾਵੇਂ ਦੋ ਪ੍ਰਸ਼ਾਦਿਆਂ ਦਾ ਹੀ ਦਾਨ ਕਰੋ, ਉਹ ਅੰਨ ਦਾ ਦਾਨ ਤੁਹਾਡੇ ਘਰ ਬਰਕਤਾਂ ਲੈ ਆਵੇਗਾ। ਫਿਰ ਸੰਗਤ ਜੀ ਅੱਜ ਦੀ ਇਸ ਕਥਾ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਇਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੇ। ਕਮੈਂਟ ਬਾਕਸ 'ਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰਿਓ। ਸੰਗਤ ਜੀ ਜਿਹਦਾ ਭਲਾ ਚਾਹੁੰਦੇ ਹੋ ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਫਿਰ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਤੁਸੀਂ ਕਿਸ ਥਾਂ ਤੋਂ ਸਾਡੇ ਨਾਲ ਜੁੜੇ ਹੋਏ ਹੋ, ਉਹ ਥਾਂ ਅਤੇ ਆਪਣਾ ਨਾਮ ਕਮੈਂਟ ਬਾਕਸ 'ਚ ਜ਼ਰੂਰ ਲਿਖਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।